ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਆਪਾਂ ਵੀਡੀਓ ਸ਼ੁਰੂ ਕਰਦੇ ਆਪਾਂ ਬਣਾਉਣੇ ਆ ਤਵੇ ਵਾਲੇ ਪੂੜੇ। ਇੱਧਰ ਆਪਾਂ ਨੇ ਸ਼ੱਕਰ ਭਿਉਣੀ ਸੀਗੀ। ਸ਼ੱਕਰ ਛੇਤੀ ਖੁਰ ਗਈ, ਗੁੜ ਨਹੀਂ ਟਾਈਮ ਲੱਗਦਾ ਸੀਗਾ। ਇੱਧਰ ਆਪਾਂ ਨੇ ਆਟਾ ਛਾਣ ਲਿਆ। ਹੁਣ ਆਪਾਂ ਇਹਨਾਂ ਨੂੰ ਘੋਲਦੇ ਹਾਂ। ਚਲੋ ਜੀ, ਵੀਡੀਓ ਨਾਲ ਬਣੇ ਰਹੋ। ਬਣਾਉਣੇ ਇਹਦਾ ਘੋਲ। ਆਟਾ ਆਪਾਂ ਇੰਨਾ ਕੁ ਪਾਇਆ ਸੀ, ਫਿਰ ਦੇਖਦੇ ਹਾਂ ਵੱਧ ਘੱਟ ਆਪਾਂ ਦੇਖ ਕੇ ਪਾਵਾਂਗੇ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆ ਪਾਈ ਮਸਾਂ ਚੱਕੇ ਚ। ਬਸ ਆਟਾ ਤਾਂ ਆਪਣਾ ਇੰਨੀ ਵਾਧੂ ਰਹਿ ਜੂਗਾ। ਪਾ ਦੇ ਸਾਰੀ ਪਾ ਦੇ ਤਾਂ। ਲਓ ਜੀ, ਆਟਾ ਆਪਣਾ ਇੰਨੀ ਵਾਧੂ ਨੂੰ ਹੋਰ ਨਹੀਂ ਪਾਉਂਦੇ ਹੈਗੇ ਆਪਾਂ। ਲਓ ਜੀ, ਆਹ ਘੋਲ ਆਪਣਾ ਤਿਆਰ ਹੋ ਗਿਆ, ਇਸ ਤਰ੍ਹਾਂ ਕਰਨਾ ਆਪਾਂ ਨੇ। ਦੇਖੋ ਆਪਾਂ ਤਵਾ ਧਰ ਦੀ ਉੱਪਰ। ਆ ਲੈ ਲਿਆ ਆਪਾਂ ਨੇ ਤੇਲ। ਆਪਾਂ ਲੀਰ ਇਹਦੇ ਨਾਲ ਦਲੀ ਲਾਵਾਂਗੇ ਇੱਧਰ। ਆ ਲਓ ਜੀ। ਆਪਾਂ ਪਾਵਾਂਗੇ ਇਹਦੇ ਨਾਲ। ਆਹ ਆਪਣੇ ਕੋਲੇ ਪੱਤਾ ਗਾ, ਆਪਾਂ ਇਹਦੇ ਨਾਲ ਬਸ ਅੱਗ ਘੱਟ ਰੱਖੀ ਮਾੜੀ।
ਕੱਟ ਰੱਖ।
ਹਾਂ। ਆ ਲਓ ਦੇਖੋ। ਲਾਈ ਰੱਖਿਓ ਥੋੜੀ ਜਿਹੀ। ਲਓ ਜੀ। ਬਸ ਅੱਗ ਵੱਧ ਨਾ ਕਰੀ ਮਾਸੀ।
ਨਹੀਂ ਸਹੀ ਹੈ। ਮੈਂ ਅੱਗ ਦੀ ਮਾਰੀ ਮੂਹਰੇ ਬੈਠੀ।
ਆਹ ਦੇਖੋ ਜੀ ਆਪਣੇ ਪੂੜੇ।
ਹੋਰ ਆ ਗਈ
ਇਹਨੂੰ ਆਪਾਂ ਪੂੜਾ ਲਾਉਣ ਤੋਂ ਬਾਅਦ ਫੇਰ ਐਵੇਂ ਤੇਲ ਲਾਉਣਾ ਗਾ ਤਵੇ ਤੇ। ਫਿਰ ਇਹਦੇ ਨਾਲ ਨਾ ਵੀ ਤਵੇ ਦੇ ਨਾਲ ਨਹੀਂ ਚਿਪਕਦਾ ਇਹਦੇ। ਆ ਪੱਤੇ ਦੇ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਐਂ ਕਰ ਦਾਂਗੇ। ਇਹਦੇ ਆਪਾਂ ਆਲੇ ਦੁਆਲੇ ਫੇਰ ਇਸ ਤਰ੍ਹਾਂ ਤੇਲ ਲਾ ਦਾਂਗੇ। ਹੁਣ ਆਪਾਂ ਖੁਰਚਣੇ ਨਾਲ ਇਸ ਤਰ੍ਹਾਂ ਆਪਣੇ ਪੂੜੇ ਬਣ ਕੇ ਤਿਆਰ ਨੇ। ਮਾੜੀ ਜਿਹੀ ਅੱਗ ਹੋਰ ਕਰਦੇ ਨਾ ਅਸੀਂ।
ਮੈਂ ਕਰਤੀ ਬਸ ਕਰਤੀ।
ਇਹ ਪੂੜੇ ਬਣਾਉਣ ਵਾਲੇ ਨਾ ਅੱਗ ਮਿੱਠੀ ਮਿੱਠੀ ਚਾਹੀਦੀ ਹੈ ਨਾ ਬਸ।
ਹਾਂ ਨਾ ਬਾਹਲੀ ਨਾ ਥੋੜੀ
ਬਾਹਲੀ ਨਾ ਥੋੜੀ। ਜੇ ਬਾਹਲੀ ਕਰੋ ਤਾਂ ਇਹ ਮੱਚ ਜਾਣਗੇ।
ਹੁਣ ਇਹਦੇ ਘਿਓ ਤਾਂ ਲਾ ਦੇ।
ਬਸ ਠੀਕ ਆ। ਮੈਂ ਉੱਤੇ ਨਹੀਂ ਲਾਉਂਦੀ ਕਹਿੰਦੇ ਬਾਹਲਾ।
ਹੋਰ ਲਾ ਦੇ ਉਧਰ ਰੋਟੀ ਸੇਕਾ ਹੋਰ ਲਾ ਦੇ।
ਮੈਂ ਦੇਖੋ ਪੂੜੇ ਆਪਣੇ ਬਣ ਕੇ ਰੈਡੀ ਨੇ, ਤਿਆਰ ਨੇ ਦੇਖੋ ਕਿੰਨੇ ਵਧੀਆ ਬਣੇ ਨੇ।
ਤਿਆਰ ਹੋ ਗਏ ਜੀ।
ਇਸੇ ਤਰ੍ਹਾਂ ਆਪਾਂ ਹੋਰ ਬਣਾਵਾਂਗੇ। ਆ ਦੇਖੋ ਐਵੇਂ ਆਪਾਂ ਲਾ ਦਾਂਗੇ ਤੇਲ। ਮਿਊਜ਼ਿਕ ਵੀ ਆਪਾਂ ਫਿਰ ਪਾ ਦਾਂਗੇ ਨਾ। ਬਸ ਪਾਉਣ ਸਾਰ ਹੀ ਇਹਨੂੰ ਐਵੇਂ ਪਾ ਦਾਂਗੇ। ਪੂੜੇ ਸਾਰੇ ਬਣਾਉਂਦੇ ਬਣਾਉਂਦੇ ਆਪਾਂ ਨੂੰ ਬਹੁਤ ਟਾਈਮ ਲੱਗ ਜੂਗਾ, ਵੀਡੀਓ ਬੜੀ ਲੰਬੀ ਹੋ ਜੂਗੀ। ਚਲੋ ਅੱਜ ਦੀ ਵੀਡੀਓ ਦਾ ਐਂਡ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ।